ਔਰ ਅੱਜ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਰਿਹਾ। ਜੀ ਹਾਂ, ਦਰਅਸਲ ਅਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਅਪਡੇਟ ਰਹਿੰਦੇ ਹਾਂ, ਤਾਂ ਅਸੀਂ ਜੋ ਕੁਝ ਰੈਸਿਪੀ ਬਣਾਉਣਾ ਚਾਹੁੰਦੇ ਹਾਂ ਉਹ ਵੀ ਅਸੀਂ YouTube ਤੋਂ ਦੇਖ ਲੈਂਦੇ ਹਾਂ ਜਾਂ ਕੋਈ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ, ਅਤੇ ਉਸ ਦੀ ਹੈਲਪ ਲੈ ਕੇ ਅਸੀਂ ਆਪਣਾ ਕੰਮ ਹੈ ਜਿਹੜਾ ਸਫਲਤਾਪੂਰਵਕ ਕਰਦੇ ਹਾਂ। ਪਰ ਸਾਡੀ ਜ਼ਿੰਦਗੀ ਇੰਨੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਹੋ ਗਈ ਹੈ ਕਿ ਸਾਨੂੰ ਲੱਗਦਾ ਹੈ ਅਸਲੀ ਜ਼ਿੰਦਗੀ, ਅਸਲੀ ਮਜ਼ਾ ਸਿਰਫ ਸੋਸ਼ਲ ਮੀਡੀਆ ਤੇ ਰਹਿ ਗਿਆ। ਅਜਿਹਾ ਹੀ ਕਿਸੇ ਵਿਅਕਤੀ ਨੇ ਕੀਤਾ ਜੋ ਕਿ ਇੱਕ ਬਾਰਬਰ ਹੈ, ਨਾਈ ਦਾ ਕੰਮ ਕਰਦਾ ਹੈ। ਲੋਕਾਂ ਨੂੰ ਕਹਿੰਦਾ ਹੈ ਕਿ ਜੇਕਰ ਤੁਸੀਂ ਟਕਲੇ ਹੋ, ਤੁਸੀਂ ਗੰਜੇ ਹੋ ਤਾਂ ਮੇਰੇ ਕੋਲ ਆਓ, ਤੁਹਾਡੇ ਸਿਰ ਦੇ ਉੱਤੇ ਦਵਾਈ ਲਗਾ ਕੇ, ਇੱਕ ਤੇਲ ਲਗਾ ਕੇ ਤੁਹਾਡੇ ਜਿਹੜੇ ਵਾਲ ਆ ਉਗਾ ਦੇਵਾਂਗਾ। ਪਰ ਜ਼ਾਹਿਰ ਜਿਹੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਵਿਗਿਆਨੀ ਨੇ ਜਿਹੜੇ ਇੰਨੀ ਤਰੱਕੀ ਕਰ ਚੁੱਕੇ ਨੇ, ਜੇਕਰ ਕੋਈ ਆਪਣੇ ਸਿਰ ਦੇ ਉੱਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦਾ ਹੈ, ਡਾਕਟਰਾਂ ਦੀ ਸਲਾਹ ਲੈ ਸਕਦੇ ਨੇ, ਮਸ਼ਵਰਾ ਕਰ ਸਕਦੇ ਨੇ ਉਹਨਾਂ ਦੇ ਨਾਲ। ਪਰ ਤੁਹਾਨੂੰ ਦੱਸ ਦਈਏ ਕਿ ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਸੰਗਰੂਰ ਵਿਖੇ ਕਾਲੀ ਮਾਤਾ ਮੰਦਿਰ 'ਚ ਇੱਕ ਕੈਂਪ ਲੱਗਦਾ ਹੈ। ਕੈਂਪ ਵੀ ਕਿਸੇ ਡਾਕਟਰ ਦੁਆਰਾ ਨਹੀਂ ਲਗਵਾਇਆ ਜਾਂਦਾ, ਸਗੋਂ ਇੱਕ ਮਾਮੂਲੀ ਜਿਹੇ ਬਾਰਬਰ ਦੁਆਰਾ, ਨਾਈ ਦੁਆਰਾ, ਜਿਹੜਾ ਸਾਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਉਹ ਦਵਾਈ ਬਣਾਉਂਦਾ ਹੈ ਜਾਂ ਜੜੀ ਬੂਟੀ ਬਣਾਉਂਦਾ ਹੈ ਕਿ ਉਹ ਮਾਨਤਾ ਪ੍ਰਾਪਤ ਹੈ, ਸਰਕਾਰ ਦੇ ਅਧੀਨ ਆਉਂਦੀਆਂ ਨੇ, ਰਜਿਸਟਰਡ ਨੇ ਜਾਂ ਫਿਰ ਨਹੀਂ। ਅਸੀਂ ਇਸ ਚੀਜ਼ ਬਾਰੇ ਕੁਝ ਵੀ ਨਹੀਂ ਜਾਣਦੇ। ਅਸੀਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਡਵਰਟਾਈਜ਼ਮੈਂਟ ਦੇ ਕੇ ਉੱਥੇ ਪਹੁੰਚ ਜਾਂਦੇ ਹਾਂ। ਦੱਸ ਦਈਏ ਕਿ 200 ਤੋਂ 300 ਕਰੀਬ ਲੋਕ ਨੇ ਜਿਹੜੇ ਪਹੁੰਚ ਜਾਂਦੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੱਡੇ ਵੱਡੇ ਕਲਾਕਾਰਾਂ ਦੇ ਵੱਲੋਂ ਵੀ ਇਸ ਦਾ ਕਹਿ ਸਕਦੇ ਇਸ ਨੂੰ ਪ੍ਰਮੋਟ ਕੀਤਾ ਜਾਂਦਾ। ਜੇ ਗੱਲ ਕੀਤੀ ਜਾਵੇ, ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਲੋਕਾਂ ਦੇ ਇਕੱਠ ਨੇ ਜਿਹੜੇ ਕਹਿ ਸਕਦੇ ਆ ਕਿ ਉਹਨਾਂ ਨੂੰ ਬੁਲਾਇਆ ਗਿਆ ਸੀ। ਪਰ ਹੁਣ ਜਦੋਂ ਲੋਕਾਂ ਦੇ ਸਿਰ ਤੇ ਦਵਾਈ ਲਗਵਾਈ ਜਾਂਦੀ ਹੈ ਤਾਂ ਦੱਸਦੇ ਕਿ ਅੱਧੇ ਘੰਟੇ ਬਾਅਦ ਜਦੋਂ ਲੋਕਾਂ ਦੁਆਰਾ ਆਪਣਾ ਸਿਰ ਧੋ ਲਿੱਤਾ ਜਾਂਦਾ ਤਾਂ ਉਹਨਾਂ ਦੀ ਅੱਖਾਂ ਦੇ ਫਿਊਜ਼ ਉੱਡ ਗਏ ਨੇ। ਜੀ ਹਾਂ, ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ। ਤਾਂ ਸੰਗਰੂਰ ਦੇ ਹਸਪਤਾਲ ਦੇ ਵਿੱਚ 10 ਤੋਂ 20 ਲੋਕ ਨੇ ਜਿਹੜੇ ਇਸ ਵੇਲੇ ਦਾਖਲ ਨੇ, ਭਰਤੀ ਉਹਨਾਂ ਨੂੰ ਕੀਤਾ ਗਿਆ ਹੋਇਆ। ਤੁਹਾਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦੇ ਦਿੰਨੇ ਆ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਇਹ ਕੈਂਪ ਕਿਸ ਦੁਆਰਾ ਲਗਾਇਆ ਗਿਆ, ਅਸੀਂ ਸਿਰਫ ਇਹ ਸੁਣਿਆ ਸੀ ਕਿ ਜੇਕਰ ਸਿਰ ਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦੇ ਹੋ ਤਾਂ ਕੈਂਪ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਨਾਈ ਦੀ ਗਲਤੀ ਵੀ ਨਹੀਂ ਕੱਢ ਸਕਦੇ, ਬਾਰਬਰ ਦੀ ਗਲਤੀ ਵੀ ਨਹੀਂ ਕੱਢ ਸਕਦੇ, ਕਿਤੇ ਨਾ ਕਿਤੇ ਸਾਡੇ ਆਮ ਲੋਕਾਂ ਦਾ ਵੀ ਦੋਸ਼ ਹੈ, ਕਿਉਂਕਿ ਅਸੀਂ ਅੱਖਾਂ ਬੰਦ ਕਰਕੇ ਕਿਸੇ ਤੇ ਵੀ ਯਕੀਨ ਕਰ ਲੈਂਦੇ ਹਾਂ, ਕਿਸੇ ਦੀਆਂ ਵੀ ਗੱਲਾਂ 'ਚ ਆ ਜਾਂਦੇ ਹਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਅਸੀਂ ਉਹ ਸਾਨੂੰ ਝਾਂਸਾ ਦਿੰਦੇ ਨੇ ਤਾਂ ਅਸੀਂ ਉਸ ਝਾਂਸੇ ਦੇ ਵਿੱਚ ਫਸ ਜਾਂਦੇ ਹਾਂ। ਤਾਂ ਇੱਕ ਵਾਰ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਗੀ ਔਰ ਉਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ ਤੁਸੀਂ ਉਹ ਵੀ ਸੁਣੋ।
15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਤੇ ਜਲਨ ਕਰਕੇ, ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਨ ਹੋ ਰਹੀ ਹੈ। ਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ।
ਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ। ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਤੇ ਆਹੀ ਚੀਜ਼ ਹੈ ਹਾਲੇ ਤਾਂ, ਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ?
ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਰਿਹਾ। ਜੀ ਹਾਂ, ਦਰਅਸਲ ਅਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਅਪਡੇਟ ਰਹਿੰਦੇ ਹਾਂ, ਤਾਂ ਅਸੀਂ ਜੋ ਕੁਝ ਰੈਸਿਪੀ ਬਣਾਉਣਾ ਚਾਹੁੰਦੇ ਹਾਂ ਉਹ ਵੀ ਅਸੀਂ YouTube ਤੋਂ ਦੇਖ ਲੈਂਦੇ ਹਾਂ ਜਾਂ ਕੋਈ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ, ਅਤੇ ਉਸ ਦੀ ਹੈਲਪ ਲੈ ਕੇ ਅਸੀਂ ਆਪਣਾ ਕੰਮ ਹੈ ਜਿਹੜਾ ਸਫਲਤਾਪੂਰਵਕ ਕਰਦੇ ਹਾਂ। ਪਰ ਸਾਡੀ ਜ਼ਿੰਦਗੀ ਇੰਨੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਹੋ ਗਈ ਹੈ ਕਿ ਸਾਨੂੰ ਲੱਗਦਾ ਹੈ ਅਸਲੀ ਜ਼ਿੰਦਗੀ, ਅਸਲੀ ਮਜ਼ਾ ਸਿਰਫ ਸੋਸ਼ਲ ਮੀਡੀਆ ਤੇ ਰਹਿ ਗਿਆ। ਅਜਿਹਾ ਹੀ ਕਿਸੇ ਵਿਅਕਤੀ ਨੇ ਕੀਤਾ ਜੋ ਕਿ ਇੱਕ ਬਾਰਬਰ ਹੈ, ਨਾਈ ਦਾ ਕੰਮ ਕਰਦਾ ਹੈ। ਲੋਕਾਂ ਨੂੰ ਕਹਿੰਦਾ ਹੈ ਕਿ ਜੇਕਰ ਤੁਸੀਂ ਟਕਲੇ ਹੋ, ਤੁਸੀਂ ਗੰਜੇ ਹੋ ਤਾਂ ਮੇਰੇ ਕੋਲ ਆਓ, ਤੁਹਾਡੇ ਸਿਰ ਦੇ ਉੱਤੇ ਦਵਾਈ ਲਗਾ ਕੇ, ਇੱਕ ਤੇਲ ਲਗਾ ਕੇ ਤੁਹਾਡੇ ਜਿਹੜੇ ਵਾਲ ਆ ਉਗਾ ਦੇਵਾਂਗਾ। ਪਰ ਜ਼ਾਹਿਰ ਜਿਹੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਵਿਗਿਆਨੀ ਨੇ ਜਿਹੜੇ ਇੰਨੀ ਤਰੱਕੀ ਕਰ ਚੁੱਕੇ ਨੇ, ਜੇਕਰ ਕੋਈ ਆਪਣੇ ਸਿਰ ਦੇ ਉੱਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦਾ ਹੈ, ਡਾਕਟਰਾਂ ਦੀ ਸਲਾਹ ਲੈ ਸਕਦੇ ਨੇ, ਮਸ਼ਵਰਾ ਕਰ ਸਕਦੇ ਨੇ ਉਹਨਾਂ ਦੇ ਨਾਲ। ਪਰ ਤੁਹਾਨੂੰ ਦੱਸ ਦਈਏ ਕਿ ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਸੰਗਰੂਰ ਵਿਖੇ ਕਾਲੀ ਮਾਤਾ ਮੰਦਿਰ 'ਚ ਇੱਕ ਕੈਂਪ ਲੱਗਦਾ ਹੈ। ਕੈਂਪ ਵੀ ਕਿਸੇ ਡਾਕਟਰ ਦੁਆਰਾ ਨਹੀਂ ਲਗਵਾਇਆ ਜਾਂਦਾ, ਸਗੋਂ ਇੱਕ ਮਾਮੂਲੀ ਜਿਹੇ ਬਾਰਬਰ ਦੁਆਰਾ, ਨਾਈ ਦੁਆਰਾ, ਜਿਹੜਾ ਸਾਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਉਹ ਦਵਾਈ ਬਣਾਉਂਦਾ ਹੈ ਜਾਂ ਜੜੀ ਬੂਟੀ ਬਣਾਉਂਦਾ ਹੈ ਕਿ ਉਹ ਮਾਨਤਾ ਪ੍ਰਾਪਤ ਹੈ, ਸਰਕਾਰ ਦੇ ਅਧੀਨ ਆਉਂਦੀਆਂ ਨੇ, ਰਜਿਸਟਰਡ ਨੇ ਜਾਂ ਫਿਰ ਨਹੀਂ। ਅਸੀਂ ਇਸ ਚੀਜ਼ ਬਾਰੇ ਕੁਝ ਵੀ ਨਹੀਂ ਜਾਣਦੇ। ਅਸੀਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਡਵਰਟਾਈਜ਼ਮੈਂਟ ਦੇ ਕੇ ਉੱਥੇ ਪਹੁੰਚ ਜਾਂਦੇ ਹਾਂ। ਦੱਸ ਦਈਏ ਕਿ 200 ਤੋਂ 300 ਕਰੀਬ ਲੋਕ ਨੇ ਜਿਹੜੇ ਪਹੁੰਚ ਜਾਂਦੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੱਡੇ ਵੱਡੇ ਕਲਾਕਾਰਾਂ ਦੇ ਵੱਲੋਂ ਵੀ ਇਸ ਦਾ ਕਹਿ ਸਕਦੇ ਇਸ ਨੂੰ ਪ੍ਰਮੋਟ ਕੀਤਾ ਜਾਂਦਾ। ਜੇ ਗੱਲ ਕੀਤੀ ਜਾਵੇ, ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਲੋਕਾਂ ਦੇ ਇਕੱਠ ਨੇ ਜਿਹੜੇ ਕਹਿ ਸਕਦੇ ਆ ਕਿ ਉਹਨਾਂ ਨੂੰ ਬੁਲਾਇਆ ਗਿਆ ਸੀ। ਪਰ ਹੁਣ ਜਦੋਂ ਲੋਕਾਂ ਦੇ ਸਿਰ ਤੇ ਦਵਾਈ ਲਗਵਾਈ ਜਾਂਦੀ ਹੈ ਤਾਂ ਦੱਸਦੇ ਕਿ ਅੱਧੇ ਘੰਟੇ ਬਾਅਦ ਜਦੋਂ ਲੋਕਾਂ ਦੁਆਰਾ ਆਪਣਾ ਸਿਰ ਧੋ ਲਿੱਤਾ ਜਾਂਦਾ ਤਾਂ ਉਹਨਾਂ ਦੀ ਅੱਖਾਂ ਦੇ ਫਿਊਜ਼ ਉੱਡ ਗਏ ਨੇ। ਜੀ ਹਾਂ, ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ। ਤਾਂ ਸੰਗਰੂਰ ਦੇ ਹਸਪਤਾਲ ਦੇ ਵਿੱਚ 10 ਤੋਂ 20 ਲੋਕ ਨੇ ਜਿਹੜੇ ਇਸ ਵੇਲੇ ਦਾਖਲ ਨੇ, ਭਰਤੀ ਉਹਨਾਂ ਨੂੰ ਕੀਤਾ ਗਿਆ ਹੋਇਆ। ਤੁਹਾਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦੇ ਦਿੰਨੇ ਆ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਇਹ ਕੈਂਪ ਕਿਸ ਦੁਆਰਾ ਲਗਾਇਆ ਗਿਆ, ਅਸੀਂ ਸਿਰਫ ਇਹ ਸੁਣਿਆ ਸੀ ਕਿ ਜੇਕਰ ਸਿਰ ਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦੇ ਹੋ ਤਾਂ ਕੈਂਪ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਨਾਈ ਦੀ ਗਲਤੀ ਵੀ ਨਹੀਂ ਕੱਢ ਸਕਦੇ, ਬਾਰਬਰ ਦੀ ਗਲਤੀ ਵੀ ਨਹੀਂ ਕੱਢ ਸਕਦੇ। ਕਿਤੇ ਨਾ ਕਿਤੇ ਸਾਡੇ ਆਮ ਲੋਕਾਂ ਦਾ ਵੀ ਦੋਸ਼ ਹੈ, ਕਿਉਂਕਿ ਅਸੀਂ ਅੱਖਾਂ ਬੰਦ ਕਰਕੇ ਕਿਸੇ ਤੇ ਵੀ ਯਕੀਨ ਕਰ ਲੈਂਦੇ ਹਾਂ, ਕਿਸੇ ਦੀਆਂ ਵੀ ਗੱਲਾਂ 'ਚ ਆ ਜਾਂਦੇ ਹਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਅਸੀਂ ਉਹ ਸਾਨੂੰ ਝਾਂਸਾ ਦਿੰਦੇ ਨੇ ਤਾਂ ਅਸੀਂ ਉਸ ਝਾਂਸੇ ਦੇ ਵਿੱਚ ਫਸ ਜਾਂਦੇ ਹਾਂ। ਤਾਂ ਇੱਕ ਵਾਰ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਗੀ ਔਰ ਉਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਤੇ ਜਲਨ ਕਰਕੇ, ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਨ ਹੋ ਰਹੀ ਹੈ। ਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ। ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਤੇ ਆਹੀ ਚੀਜ਼ ਹੈ ਹਾਲੇ ਤਾਂ, ਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਨੇ?
ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਰਿਹਾ। ਜੀ ਹਾਂ, ਦਰਅਸਲ ਅਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਅਪਡੇਟ ਰਹਿੰਦੇ ਹਾਂ, ਤਾਂ ਅਸੀਂ ਜੋ ਕੁਝ ਰੈਸਿਪੀ ਬਣਾਉਣਾ ਚਾਹੁੰਦੇ ਹਾਂ ਉਹ ਵੀ ਅਸੀਂ YouTube ਤੋਂ ਦੇਖ ਲੈਂਦੇ ਹਾਂ ਜਾਂ ਕੋਈ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਅਤੇ ਉਸ ਦੀ ਹੈਲਪ ਲੈ ਕੇ ਅਸੀਂ ਆਪਣਾ ਕੰਮ ਹੈ ਜਿਹੜਾ ਸਫਲਤਾਪੂਰਵਕ ਕਰਦੇ ਹਾਂ। ਪਰ ਸਾਡੀ ਜ਼ਿੰਦਗੀ ਇੰਨੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਹੋ ਗਈ ਹੈ ਕਿ ਸਾਨੂੰ ਲੱਗਦਾ ਹੈ ਅਸਲੀ ਜ਼ਿੰਦਗੀ, ਅਸਲੀ ਮਜ਼ਾ ਸਿਰਫ ਸੋਸ਼ਲ ਮੀਡੀਆ ਤੇ ਰਹਿ ਗਿਆ। ਅਜਿਹਾ ਹੀ ਕਿਸੇ ਵਿਅਕਤੀ ਨੇ ਕੀਤਾ ਜੋ ਕਿ ਇੱਕ ਬਾਰਬਰ ਹੈ, ਨਾਈ ਦਾ ਕੰਮ ਕਰਦਾ ਹੈ। ਲੋਕਾਂ ਨੂੰ ਕਹਿੰਦਾ ਹੈ ਕਿ ਜੇਕਰ ਤੁਸੀਂ ਟਕਲੇ ਹੋ, ਤੁਸੀਂ ਗੰਜੇ ਹੋ ਤਾਂ ਮੇਰੇ ਕੋਲ ਆਓ, ਤੁਹਾਡੇ ਸਿਰ ਦੇ ਉੱਤੇ ਦਵਾਈ ਲਗਾ ਕੇ, ਇੱਕ ਤੇਲ ਲਗਾ ਕੇ ਤੁਹਾਡੇ ਜਿਹੜੇ ਵਾਲ ਆ ਉਗਾ ਦੇਵਾਂਗਾ। ਪਰ ਜ਼ਾਹਿਰ ਜਿਹੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਵਿਗਿਆਨੀ ਨੇ ਜਿਹੜੇ ਇੰਨੀ ਤਰੱਕੀ ਕਰ ਚੁੱਕੇ ਨੇ, ਜੇਕਰ ਕੋਈ ਆਪਣੇ ਸਿਰ ਦੇ ਉੱਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦਾ ਹੈ, ਡਾਕਟਰਾਂ ਦੀ ਸਲਾਹ ਲੈ ਸਕਦੇ ਨੇ, ਮਸ਼ਵਰਾ ਕਰ ਸਕਦੇ ਨੇ ਉਹਨਾਂ ਦੇ ਨਾਲ। ਪਰ ਤੁਹਾਨੂੰ ਦੱਸ ਦਈਏ ਕਿ ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਸੰਗਰੂਰ ਵਿਖੇ ਕਾਲੀ ਮਾਤਾ ਮੰਦਿਰ 'ਚ ਇੱਕ ਕੈਂਪ ਲੱਗਦਾ ਹੈ। ਕੈਂਪ ਵੀ ਕਿਸੇ ਡਾਕਟਰ ਦੁਆਰਾ ਨਹੀਂ ਲਗਵਾਇਆ ਜਾਂਦਾ, ਸਗੋਂ ਇੱਕ ਮਾਮੂਲੀ ਜਿਹੇ ਬਾਰਬਰ ਦੁਆਰਾ, ਨਾਈ ਦੁਆਰਾ, ਜਿਹੜਾ ਸਾਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਉਹ ਦਵਾਈ ਬਣਾਉਂਦਾ ਹੈ ਜਾਂ ਜੜੀ ਬੂਟੀ ਬਣਾਉਂਦਾ ਹੈ, ਕੀ ਉਹ ਮਾਨਤਾ ਪ੍ਰਾਪਤ ਹੈ, ਸਰਕਾਰ ਦੇ ਅਧੀਨ ਆਉਂਦੀਆਂ ਨੇ, ਰਜਿਸਟਰਡ ਨੇ ਜਾਂ ਫਿਰ ਨਹੀਂ। ਅਸੀਂ ਇਸ ਚੀਜ਼ ਬਾਰੇ ਕੁਝ ਵੀ ਨਹੀਂ ਜਾਣਦੇ। ਅਸੀਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਡਵਰਟਾਈਜ਼ਮੈਂਟ ਦੇ ਕੇ ਉੱਥੇ ਪਹੁੰਚ ਜਾਂਦੇ ਹਾਂ। ਦੱਸ ਦਈਏ ਕਿ 200 ਤੋਂ 300 ਕਰੀਬ ਲੋਕ ਨੇ ਜਿਹੜੇ ਪਹੁੰਚ ਜਾਂਦੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੱਡੇ ਵੱਡੇ ਕਲਾਕਾਰਾਂ ਦੇ ਵੱਲੋਂ ਵੀ ਇਸ ਦਾ ਕਹਿ ਸਕਦੇ ਇਸ ਨੂੰ ਪ੍ਰਮੋਟ ਕੀਤਾ ਜਾਂਦਾ। ਜੇ ਗੱਲ ਕੀਤੀ ਜਾਵੇ, ਕਾਫੀ ਦਿਨਾਂ ਤੋਂ ਪ੍ਰਚਾਰ ਹੋ ਰਿਹਾ ਸੀ, ਲੋਕਾਂ ਦੇ ਇਕੱਠ ਨੇ ਜਿਹੜੇ ਕਹਿ ਸਕਦੇ ਆ ਕਿ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਹੁਣ ਜਦੋਂ ਲੋਕਾਂ ਦੇ ਸਿਰ ਤੇ ਦਵਾਈ ਲਗਵਾਈ ਜਾਂਦੀ ਹੈ ਤਾਂ ਦੱਸਦੇ ਕਿ ਅੱਧੇ ਘੰਟੇ ਬਾਅਦ ਜਦੋਂ ਲੋਕਾਂ ਦੁਆਰਾ ਆਪਣਾ ਸਿਰ ਧੋ ਲਿੱਤਾ ਜਾਂਦਾ ਤਾਂ ਉਹਨਾਂ ਦੀ ਅੱਖਾਂ ਦੇ ਫਿਊਜ਼ ਉੱਡ ਗਏ ਨੇ। ਜੀ ਹਾਂ, ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ। ਤਾਂ ਸੰਗਰੂਰ ਦੇ ਹਸਪਤਾਲ ਦੇ ਵਿੱਚ 10 ਤੋਂ 20 ਲੋਕ ਨੇ ਜਿਹੜੇ ਇਸ ਵੇਲੇ ਦਾਖਲ ਨੇ, ਭਰਤੀ ਉਹਨਾਂ ਨੂੰ ਕੀਤਾ ਗਿਆ ਹੋਇਆ। ਤੁਹਾਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦੇ ਦਿੰਨੇ ਆ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਇਹ ਕੈਂਪ ਕਿਸ ਦੁਆਰਾ ਲਗਾਇਆ ਗਿਆ, ਅਸੀਂ ਸਿਰਫ ਇਹ ਸੁਣਿਆ ਸੀ ਕਿ ਜੇਕਰ ਸਿਰ ਤੇ ਵਾਲ ਦੁਬਾਰਾ ਤੋਂ ਉਗਾਉਣਾ ਚਾਹੁੰਦੇ ਹੋ ਤਾਂ ਕੈਂਪ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਨਾਈ ਦੀ ਗਲਤੀ ਵੀ ਨਹੀਂ ਕੱਢ ਸਕਦੇ, ਬਾਰਬਰ ਦੀ ਗਲਤੀ ਵੀ ਨਹੀਂ ਕੱਢ ਸਕਦੇ, ਕਿਤੇ ਨਾ ਕਿਤੇ ਸਾਡੇ ਆਮ ਲੋਕਾਂ ਦਾ ਵੀ ਦੋਸ਼ ਹੈ, ਕਿਉਂਕਿ ਅਸੀਂ ਅੱਖਾਂ ਬੰਦ ਕਰਕੇ ਕਿਸੇ ਤੇ ਵੀ ਯਕੀਨ ਕਰ ਲੈਂਦੇ ਹਾਂ, ਕਿਸੇ ਦੀਆਂ ਵੀ ਗੱਲਾਂ 'ਚ ਆ ਜਾਂਦੇ ਹਾਂ, ਕਿਸੇ ਦੀਆਂ ਗੱਲਾਂ ਦੇ ਵਿੱਚ ਅਸੀਂ ਉਹ ਸਾਨੂੰ ਝਾਂਸਾ ਦਿੰਦੇ ਨੇ ਤਾਂ ਅਸੀਂ ਉਸ ਝਾਂਸੇ ਦੇ ਵਿੱਚ ਫਸ ਜਾਂਦੇ ਹਾਂ। ਤਾਂ ਇੱਕ ਵਾਰ ਮੈਂ ਤੁਹਾਨੂੰ ਤਸਵੀਰਾਂ ਦਿਖਾਉਂਗੀ ਔਰ ਉਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਤੇ ਜਲਨ ਕਰਕੇ, ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਨ ਹੋ ਰਹੀ ਹੈ। ਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ, ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਤੇ ਆਹੀ ਚੀਜ਼ ਹੈ ਹਾਲੇ ਤਾਂ, ਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ।